ਚੇਅਰਮੈਨ ਕਾਮਗਰ ਕਰਮਚਾਰੀ ਕਾਂਗਰਸ ਪੰਜਾਬ ਪ੍ਰਦੇਸ਼ ਜਣ ਕੇ ਕੇਸੀ ਕਾਂਗਰਸ ਨੈਸ਼ਨਲ ਅਧਾਲਤ ਮਾਂ ਪੰਚਾਇਤ ਪੰਜਾਬ ਸਾਡੇ ਕੇਕੇਸੀ ਵਿਭਾਗ ਦੇ ਕੌਮੀ ਚੇਅਰਮੈਨ ਡਾ. ਬਿਤਰਾਜੀ ਉਹਨਾਂ ਦੀ ਅਗਵਾਈ ਦੇ ਵਿੱਚ ਦੇਸ਼ ਭਰ ਦੇ ਵਿੱਚ ਇੱਕ ਅੰਦੋਲਨ ਸ਼ੁਰੂ ਕੀਤਾ ਹੈ ਅਸੀਂ ਪਿਛਲੇ ਦਿਨੀ ਦੇਸ਼ ਦੀ ਮੋਦੀ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਚਾਰ ਨੋਟੀਫਿਕੇਸ਼ਨ ਕੋਡ ਲਾਗੂ ਕੀਤੇ ਹੈ ਲੇਬਰ ਦੇ ਜਿਹੜੇ ਕਿ ਲੇਬਰ ਐਕਟ ਜਿਹੜਾ ਬਾਬਾ ਸਾਹਿਬ ਡਾਕਟਰ ਅੰਬਿਡਕਰ ਨੇ ਬਣਾਇਆ ਸੀ ਉਹਨੂੰ ਖਤਮ ਕਰਦੇ ਆ ਤੇ ਮਜ਼ਦੂਰਾਂ ਨੂੰ ਗੁਲਾਮ ਬਣਾਉਣ ਵਾਲੇ ਪਾਸੇ ਨੂੰ ਧੁਰਦੇ ਉਸ ਨੋਟੀਫਿਕੇਸ਼ਨ ਦੇ ਵਿੱਚ ਹੈ ਕਿ ਕਿ ਜੇਕਰ 300 ਮੁਲਾਜ਼ਮ ਕਿਸੇ ਫੈਕਟਰੀ ਚ ਜਾਂ ਕਿਸੇ ਵੀ ادارے ਚ ਕੰਮ ਕਰਦਾ ਹੈ ਤਾਂ ਬਿਨਾਂ ਨੋਟਿਸ ਉਹਨਾਂ ਨੂੰ ਜਦੋਂ ਮਰਜ਼ੀ ਕੱਢਿਆ ਜਾ ਸਕਦਾ ਸੋ ਇਹ ਮਤਲਬ ਇੱਕ ਦੂਜੀ ਗੱਲ ਹੈ ਕਿ ਕੋਈ ਯੂਨੀਅਨ ਬਣਾਉਂਦਾ ਹੈ ਤਾਂ ਯੂਨੀਅਨ ਬਣਾਉਣ ਵਾਸਤੇ ਇਕਤਾ ਕਰਨ ਵਾਸਤੇ ਉਹਦੇ ਹੱਕਾਂ ਦੀ ਆਵਾਜ਼ ਉਠਾਉਣ ਵਾਸਤੇ ਪਹਿਲਾਂ ਸਾਨੂੰ ادارے ਤੋਂ ਮਨਜ਼ੂਰੀ ਲੈਣੀ ਪਊਗੀ ਭਈ ਆਪਣੇ ਖਿਲਾਫ ਯੂਨੀਅਨ ਬਣਾਉਣ ਦੀ ਮਨਜ਼ੂਰੀ ਕੌਣ ਦੇਊਗਾ ਮਤਲਬ ਮਜ਼ਦੂਰਾਂ ਦਾ ਗਾਹ ਘੋਟਣ ਦਾ ਕੰਮ ਕੀਤਾ ਦੂਜਾ ਕੀ ਉਹਨਾਂ ਨੇ ਕੀਤਾ ਆ ਕਿ ਮਹਿਲਾਵਾਂ ਤੋਂ ਵੀ ਕੰਮ ਰਾਤ ਨੂੰ ਲਿਆ ਜਾ ਸਕਦਾ ਹੈ ਕੋਈ ਸੋਸ਼ਲ ਸਿਕਿਉਰਿਟੀ ਨਹੀਂ ਹੈ ਲੇਬਰ ਦੀ ਕੋਈ ਸੋਸ਼ਲ ਸਿਕਿਉਰਿਟੀ ਨਹੀਂ ਹੈ ਕੋਈ ਮਿਨੀਮਮ ਵੇਜ ਜਿਹੜੇ ਆ ਉਹਨਾਂ ਨੇ ਉਹ ਤੈਅ ਨਹੀਂ ਕੀਤੇ ਪਹਿਲਾਂ ਅਸੀਂ ਅਪੀਲ ਕਰ ਸਕਦੇ ਤਾਂ ਹੁਣ ਘਟੋ ਘਟ ਅਪੀਲ ਕਰਨ ਦਾ ਜਿਹੜਾ ਹੱਕ ਆ ਉਹ ਵੀ ਇਹਨਾਂ ਚਾਰ ਜਿਹੜੇ ਨੋਟੀਫਿਕੇਸ਼ਨ ਕੀਤੇ ਇਹਨਾਂ ਨੇ ਕੋਰ ਕੋਰ ਨੋਟੀ ਕਹਿੰਦੇ ਕੋਰ ਨੋਟੀਫਿਕੇਸ਼ਨ ਕਹਿੰਦੇ ਆ ਚੋਰ ਮੋਰੀ ਰਾਈ ਅਸਲ ਦੇ ਵਿੱਚ ਅਸੀਂ ਸਮਝਦੇ ਹਾਂ ਇਹ ਸੰਵਿਧਾਨ ਨੂੰ ਬਦਲਣ ਦੀ ਜਿਹੜੀ ਪਾਲਿਸੀ ਭਾਜਪੀ ਦੀ ਮੋਦੀ ਸਰਕਾਰ ਦੀ ਹੈ ਉਹ ਹੌਲੀ-ਹੌਲੀ ਉਹਦੇ ਤੇ ਕੰਮ ਕਰ ਰਹੀ ਹੈ ਇਹ ਸੰਵਿਧਾਨ ਦੀ ਪਹਿਲਾਂ ਦੇਖੋ ਉਹਨਾਂ ਨੇ ਆਈਪੀਸੀ ਨੂੰ ਬਦਲ ਕੇ ਵੀਐਨਐਸ ਕੀਤਾ ਫਿਰ ਉਹਨਾਂ ਨੇ ਕਿਸਾਨ ਅੰਦੋਲਨ ਜਦੋਂ ਚੱਲਦਾ ਸੀ ਕਿਸਾਨ ਅੰਦੋਲਨ ਵੇਲੇ ਤਿੰਨ ਕਾਨੂੰਨ ਜਿਹੜੇ ਐ ਇਹਨਾਂ ਨੇ ਕਹੇ ਸੀ ਕਿਸਾਨ ਕਾਨੂੰਨ ਤੇ ਲੇਬਰ ਕਾਨੂੰਨ ਤੇ ਬਿਜਲੀ ਐਕਟ ਸੀ ਜਿਹੜਾ ਕਿਸਾਨ ਜੱਥੇਬੰਦੀਆਂ ਨੂੰ ਵੀ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਣਾ ਕਿਉਂ ਸਮੇਂ ਸਾਲ ਪਰ ਅੰਦੋਲਨ ਦੇ ਵਿੱਚ ਬੜਾ ਜ਼ੋਰ ਨਾਲ ਨਾਰੇ ਲੱਗੇ ਮਜ਼ਦੂਰ ਕਿਸਾਨ ਏਕਤਾ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਕਿ ਮਜ਼ਦੂਰਾਂ ਦੀ ਗੱਲ ਅਸੀਂ ਜਿਹੜੀ ਹੈ ਉਹ ਕਰਦੇ ਆ ਪਰ ਆ ਚਾਰ ਦਿਨ ਹੋ ਗਏ ਨੋਟੀਫਿਕੇਸ਼ਨ ਜਿਹੜੇ ਚਾਰ ਨੋਟੀਫਿਕੇਸ਼ਨ ਕੀਤੀ ਆ ਮੋਦੀ ਸਰਕਾਰ ਨੇ ਲੇਬਰ ਦੇ ਖਿਲਾਫ ਮਜ਼ਦੂਰਾਂ ਦੇ ਖਿਲਾਫ ਮਜ਼ਦੂਰਾਂ ਨੂੰ ਗੁਲਾਮ ਬਣਾਉਣ ਵਾਲੇ ਪੂੰਜੀਪਤੀਆਂ ਦੀ ਤੇ ਅਯੋਗ ਪਤੀਆਂ ਦੀ ਆਪ ਚੋਕਾ ਬਣ ਗਈ ਆ ਸਰਕਾਰ ਕੇਂਦਰ ਦੀ ਸਰਕਾਰ ਤੋ ਪਿਛਲੇ ਦਿਨੀ ਪੰਜਾਬ ਸਰਕਾਰ ਨੇ ਵੀ ਇਹਨੂੰ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਸੀ ਉਸ ਟਾਈਮ ਜੱਥੇਬੰਦੀਆਂ ਦਾ ਵਿਰੋਧ ਅਸੀਂ ਸਾਰੇ ਲੋਕਾਂ ਨੇ ਵਿਰੋਧ ਕੀਤਾ ਤਾਂ ਪੰਜਾਬ ਸਰਕਾਰ ਨੇ ਯੂ ਟਰਨ ਲਿਆ ਪਰ ਹੁਣ ਜਦੋਂ ਕੇਂਦਰ ਨੇ ਨੋਟੀਫਿਕੇਸ਼ਨ ਹੀ ਕਰਤਾ ਤਾਂ ਇਹ ਲਾਗੂ ਹੋਊਗਾ ਜੇ ਲਾਗੂ ਹੁੰਦਾ ਹੈ ਤਾਂ ਮਜ਼ਦੂਰਾਂ ਦੇ ਨਾਲ ਬਹੁਤ ਵੱਡਾ ਮਜ਼ਦੂਰਾਂ ਦੇ ਹੱਕਾਂ ਤੇ ਹਿੱਤਾਂ ਦੇ ਡਾਕਾ ਹੋਊਗਾ ਔਰ ਲੇਬਰ ਨੂੰ ਮਜ਼ਦੂਰ ਇੱਕ ਵਾਰ ਫਿਰ ਗੁਲਾਮ ਬਣ ਵਾਲੇ ਪਾਸੇ ਨੂੰ ਮੋਦੀ ਸਰਕਾਰ ਜਿਹੜੀ ਹੈ ਤੋੜ ਰਹੀ ਹੈ ਇਹਦਾ ਕੇ ਕੇਸੀ ਕਾਂਗਰਸ ਸਖਤ ਵਿਰੋਧ ਕਰਦੀ ਹੈ ਨੈਸ਼ਨਲ ਅਦਾਲਤ ਮਹਾਂ ਪੰਚਾਇਤ ਸਖਤ ਵਿਰੋਧ ਅਸੀਂ ਕਰਦੇ ਹਾਂ ਇਹਨੂੰ ਤੁਰੰਤ ਵਾਪਸ ਲਿਆ ਜਾਣਾ ਚਾਹੀਦਾ ਸਾਡਾ ਕਾਰਕਰਮ ਹੈ ਕਿ ਅਸੀਂ ਸਾਰੇ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਲੇਬਰ ਕਮਿਸ਼ਨਰ ਰਾਹੀਂ ਤੇ ਡੀਸੀ ਰਾਹੀਂ ਮੰਗ ਪੱਤਰ ਪ੍ਰਧਾਨ ਮੰਤਰੀ ਸਾਹਿਬ ਨੂੰ ਭੇਜ ਰਹੇ ਹਾਂ ਕਿ ਪ੍ਰਧਾਨ ਮੰਤਰੀ ਜਿਹੜੇ ਤੁਸੀਂ ਇਹ ਨੋਟੀਫਿਕੇਸ਼ਨ ਕੀਤਾ ਹੈ ਇਹਨਾਂ ਨੂੰ ਤੁਰੰਤ ਵਾਪਸ ਲਿਆ ਜਾਣਾ ਚਾਹੀਦਾ ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਅੰਦੋਲਨ ਸੜਕਾਂ ਤੇ ਨਿਕਲੇਗਾ ਤੇ ਭਾਰਤ ਸਰਕਾਰ ਨੂੰ ਉਹਦੀ ਜਵਾਬਦੇਹੀ ਦੇਣੀ ਪਵੇਗੀ ਇੱਕ ਨੋਟੀਫਿਕੇਸ਼ਨ ਬਾਰੇ ਤੁਸੀਂ ਬਾਕੀ ਤਿੰਨ ਕਿਹੜੇ ਕਿਹੜੇ ਆ ਮੈਂ ਇਹੀ ਦੱਸਿਆ ਤੁਹਾਨੂੰ ਕਿ ਇਹ ਅੜਗ-ਲਗ ਜਿਹੜੇ ਮੈਂ ਗਿਣਤੇ ਨਾ ਸਾਰੇ ਆ ਇਹ ਚਾਰ ਨੋਟੀਫਿਕੇਸ਼ਨ ਅਲੱਗ-ਅਲੱਗ ਹੈ ਜਿਵੇਂ ਲੇਬਰ 12 ਘੰਟੇ ਕੰਮ ਕਰੂ ਇਹਦਾ ਇੱਕ ਹੈ ਲੇਬਰ ਨੂੰ ਕੱਢੇ ਜਾ ਸਕਦਾ ਇਹਦਾ ਇੱਕ ਹੈ ਪਰ ਇਸ ਤਰ੍ਹਾਂ ਦੇ ਮੇਰੇ ਕੋਲ ਹੈਗੇ ਨੋਟੀਫਿਕੇਸ਼ਨ ਦਿਖਾ ਵੀ ਦਿਨਾ ਮੈਂ ਆ ਇਹ ਇਹ ਨੋਟੀਫਿਕੇਸ਼ਨ ਜਿਹੜਾ ਇਹ ਕਰਦੀ ਆ ਨਾ ਸਰਕਾਰ ਆ ਦੇਖੋ ਇਹ ਇੱਕ-ਇੱਕ ਲਾਈਨ ਦਾ ਮਤਲਬ ਇਹ ਕਰਦੇ ਆ ਵੀ ਇੱਕ ਚਾਰ ਅਜਿਹੀ ਚੀਜ਼ਾਂ ਤੁਹਾਨੂੰ ਮੈਂ ਦੱਸਤੀ ਆ ਜਿਵੇਂ ਇਹ ਸਾਰੀਆਂ ਚੀਜ਼ਾਂ ਇਹਨਾਂ ਨੇ ਇਹ ਨੋਟੀਫਿਕੇਸ਼ਨ ਜਿਹੜੀ ਹੈ ਇਹਨਾਂ ਨੇ ਜਾਰੀ ਕੀਤੀ ਤੇ ਅਸੀਂ ਇਹਦੀਆਂ ਕਾਪੀਆਂ ਵੀ ਜਲਾਉਣੀਆਂ ਤੇ ਮੇਰਾ ਖਿਆਲ ਇੱਥੇ ਅਸੀਂ ਇਹਨਾਂ ਕਾਪੀਆਂ ਨੂੰ ਵੀ ਜਲਾਵਾਂਗੇ ਇਹ ਤਾਂ ਕਿ ਭਾਰਤ ਸਰਕਾਰ ਦੇ ਵਿੱਚ ਅਸੀਂ ਆਪਣਾ ਵਿਰੋਧ ਜਿਹੜਾ ਹੈ ਉਹ ਦਰਜ ਕਰਾ ਸਕੀ। ਇਹ ਮੰਗ ਪੱਤਰ ਕਿੱਥੇ ਕਿੱਥੇ ਅੱਜ ਦਿੱਤੇ ਗਏ। ਮੰਗ ਪੱਤਰ ਅਸੀਂ ਕੱਲ ਬਠਿੰਡਾ ਦਿੱਤਾ, ਅੱਜ ਫਰੀਦਕੋਟ, ਅ ਕੱਲ ਨੂੰ ਮੁਕਸਰ, ਫਿਰ ਫਰੋਜ਼। ਮਨ ਇਸ ਤਰ੍ਹਾਂ ਸਾਰੇ ਜਿਨ੍ਹਾਂ ਨੇ ਆਪਣੇ ਸਿਸਟਮ ਤੋਂ ਛੇਤੀ ਪਲਟਦੀ ਨਹੀਂ ਤਾਂ ਫਿਰ ਪ੍ਰੋਡਕਟ ਕੀ ਆ ਖਾਣ ਵਾਲੇ ਨੇ। 23 ਤਰੀਕ ਨੂੰ ਡੋਹਾ ਪ੍ਰੀਸ਼ੰਗ ਵੱਲੋਂ ਐਸ.ਐਸ.ਟੀ. ਓ.ਵੀ.ਸੀ. ਵਰਗ ਦੀ ਇੱਕ ਬਹੁਤ ਵੱਡੀ ਰੈਲੀ ਰਾਮਲੀਲਾ ਮੈਦਾਨ ਤੋਂ ਹੋਣ ਜਾ ਰਹੀ ਹੈ। ਉਸ ਤੋਂ ਬਾਅਦ ਇਸ ਤੇ ਸਪੈਸ਼ਲ ਹੀ ਪ੍ਰੋਗਰਾਮ ਲਿਖਿਆ ਜਾਏਗਾ ਇਕੱਲੇ ਪੰਜਾਬ ਚ ਨਹੀਂ ਪੂਰੇ ਦੇਸ਼ ਭਰ ਚ ਮੰਗ ਪੱਤਰ ਦਿੱਤੇ ਜਾ ਰਹੇ ਪੂਰੇ ਦੇਸ਼ ਸਾਰਿਆਂ ਸਟੇਟਾਂ ਦੇ ਕੇ ਕੇਸੀ ਜਿਵੇਂ ਮੈਂ ਕੇ ਕੇਸੀ ਪੰਜਾਬ ਦਾ ਚੇਅਰਮੈਨ ਆ ਇਸ ਤਰ੍ਹਾਂ ਸਾਰਾ ਸਟੇਟ ਦੇ ਵਿੱਚ ਕਾਮਗਰ ਕਰਮਚਾਰੀ ਕਾਂਗਰਸ ਦੀ ਚੇਅਰਮੈਨ ਹੈ ਗਿਆ ਉਹ ਸਾਰਿਆਂ ਸਟੇਟਾਂ ਚ ਮੰਗ ਪੱਤਰ ਦੇ ਰਹੇ ਆ ਆ ਫਿਲਹਾਲ ਫਸਟ ਸਟੈਪ ਹੈ ਇਹ ਮੰਗ ਪੱਤਰ ਦੇ ਕੇ ਇਹਦੀਆਂ ਕਾਪੀਆਂ ਸੜ ਕੇ ਰੋ ਦਰਜ ਕਰਾਉਣਾ ਜੇਕਰ ਫਿਰ ਵੀ ਸਰਕਾਰ ਦੇ ਕੰਨਾਂ ਤੋ ਜੂ ਨਹੀਂ ਸਕਦੀ ਤਾਂ ਇਸ ਅੰਦੋਲਨ ਨੂੰ ਹੋਰ ਤਿੱਖਾ ਤੇ ਤੇਜ਼ ਕਰਾਂਗੇ ਜਿਦੇ ਨਤੀਜੇ ਕੇਂਦਰ ਸਰਕਾਰ ਨੂੰ ਮੁਕਤ ਨਹੀਂ ਪੈਣਗੇ ਔਰ ਦੂਜੀ ਗੱਲ ਇਹ ਮੈਂ ਹੋਰ ਵੀ ਗੱਲ ਕਹਿ ਐਡ ਕਰਨਾ ਚਾਹਣਾ ਅਸਲ ਦੇ ਵਿੱਚ ਕੀ ਹੋ ਰਿਹਾ ਹੈ ਕਿ ਬਿਹਾਰ ਦੇ ਵਿੱਚ ਵੋਟ ਚੋਰੀ ਕਰਕੇ ਸਰਕਾਰ ਉੱਥੇ ਬਣਾਈ ਇਹਨਾਂ ਨੇ ਚੋਣ ਕਮਿਸ਼ਨ ਨਾਲ ਲੱਗੇ ਦੇਸ਼ ਭਰ ਦੇ ਵਿੱਚ ਦਾ ਵਿਰੋਧ ਜਿਹੜਾ ਹੈ ਪੂਰਾ ਸ਼ਕਤੀ ਨਾਲ ਲੋਕ ਕਰ ਰਹੇ ਹੈ ਹੁਣ ਉਸ ਤੋਂ ਵੋਟ ਚੋਰੀ ਵੋਟ ਚੋਰ ਗੱਦੀ ਛੋੜ ਰਾਹੁਲ ਗਾਂਧੀ ਜੀ ਨੇ ਨਹਿਮ ਛੇੜੀ ਹੈ ਉਤੋਂ ਲੋਕਾਂ ਦਾ ਧਿਆਨ ਹਟਾਉਣ ਵਾਸਤੇ ਤੇ ਮਜ਼ਦੂਰਾਂ ਨੂੰ ਗੁਲਾਮ ਬਣਾਉਣ ਵਾਸਤੇ ਮੋਦੀ ਸਾਹ ਦੀ ਜੋੜੀ ਨੇ ਇਹ ਘਟਿਆ ਉਹ ਜਿਹੜੀ ਨੀਤ ਜਿਹੜੀ ਆ ਸਾਜਿਸ਼ ਰਚੀ ਹੈ ਜਿਹਦਾ ਸਖਤ ਦੇਸ਼ ਵਾਸੀਆਂ ਨੂੰ ਵਿਰੋਧ ਕਰਨਾ ਚਾਹੀਦਾ ਹੈ